ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਰੁਣ ਤਾਂਗੜੀ ਹੈ ਜੀ।
ਹਾਂ, ਕੀ ਕੰਮ ਕਰਦੇ ਹੋ?
ਮੈਂ ਇੱਥੇ ਕੱਪੜਾ ਬਣਾਉਂਦਾ ਜੀ, ਕੱਪੜਾ ਸਪਲਾਈ ਹੁੰਦਾ ਸਾਡੇ, ਕੱਪੜਾ ਬਣਦਾ ਹੈਗਾ, ਨਿਟਿੰਗ ਦਾ ਕੰਮ ਹੈ ਸਾਡਾ।
ਇਹ ਅੱਜ ਵੀਡੀਓ ਇੱਕ ਵਾਇਰਲ ਹੋ ਰਹੀ ਹੈ, ਤੁਹਾਡੇ ਤੇ ਡਾਂਗਾ, ਕਾਫੀ ਇੱਟਾਂ ਉੱਟਾਂ ਚੱਲ ਰਹੀਆਂ, ਕੀ ਰੌਲਾ ਕੀ ਹੈ ਗੱਲ ਦਾ?
ਸਰ, ਇਹ ਮੇਰੀ ਫੈਕਟਰੀ 2010 ਤੋਂ ਹੈ ਇੱਧਰ, ਤੇ ਆਪਾਂ ਨੂੰ ਰਜਿਸਟਰੀ ਦੇ ਵਿੱਚ ਇੱਧਰ ਪਿੱਛੇ ਬੈਕ ਸਾਈਡ ਤੇ ਗਲੀ ਦਿੱਤੀ ਹੋਈ ਹੈ, ਤੇ ਜਿਹੜੇ ਬੰਦੇ ਨੇ ਸਾਨੂੰ ਇਹ ਜਗ੍ਹਾ ਦਵਾਈ ਸੀਗੀ, ਉਹ ਕਹਿੰਦਾ ਜੀ ਤੁਹਾਡੀ ਇੱਥੇ ਗਲੀ ਨਹੀਂ ਹੈਗੀ। ਅਸੀਂ ਉਹਨੂੰ ਕਿਹਾ ਸਾਡੀ ਰਜਿਸਟਰੀ ਦੇ ਵਿੱਚ ਗਲੀ ਹੈਗੀ ਹੈ ਤੇ ਇੱਥੇ ਗਲੀ ਹੋਈ ਰਹਿਣੀ ਹੈ। ਤੇ ਇਹ ਪਹਿਲਾਂ ਵੀ ਇੱਕ ਵਾਰੀ ਇੱਦਾਂ ਹੀ ਇੱਥੇ ਧੱਕਾ ਕਰ ਰਿਹਾ ਸੀਗਾ, ਬਾਥਰੂਮ ਬਣਾਉਣ ਦੀ ਸਾਡੇ ਗੇਟ ਕਰ ਰਿਹਾ ਸੀਗਾ। ਕਿ ਹੁਣ ਇਹਨੇ ਪਰਸੋਂ ਕੀ ਕੀਤਾ, ਮੰਗਾਏ ਆਟੋ ਮੰਗਾਏ, ਮਲਬਾ ਭਰ ਕੇ, ਇੱਟਾਂ ਪੁਰਾਣੀਆਂ ਭਰ ਕੇ ਤੇ ਸਾਡੇ ਅੱਗੇ ਸਿੱਟਤੀਆਂ। ਅਸੀਂ ਇਹਦੀ ਕੰਪਲੇਂਟ ਪੁਲਿਸ 'ਚ ਵੀ ਦਿੱਤੀ ਸੀ ਉਸ ਵੇਲੇ ਵੀ ਕਿ ਵੀ ਇੱਦਾਂ ਇੱਦਾਂ ਇਹ ਕਰਦਾ ਪਿਆ। ਇਹ ਜੀ ਇੱਥੇ ਇਹਦਾ ਕੰਮ ਹੈਗਾ ਇਲੀਗਲ ਇਨਕਰੋਚਮੈਂਟ ਕਰਨ ਦਾ। ਸਾਰੀ ਗਲੀ 'ਚ ਇਹਨੇ ਇਲੀਗਲ ਦੁਕਾਨਾਂ ਲਾਈਆਂ ਹੋਈਆਂ ਮੁਰਗੇ ਦੀਆਂ, ਮੀਟ ਦੀਆਂ। ਇੱਥੇ ਇਹ ਇਲੀਗਲੀ ਸਾਰਾ ਰੈਂਟ ਇਕੱਠਾ ਕਰਦਾ ਹੈਗਾ। ਉਸ ਤੋਂ ਬਾਅਦ ਇਲੀਗਲ ਇੱਥੇ ਬੰਦੇ ਨੇ ਭਰਤੀ ਕੀਤੇ ਯੂਪੀ ਬਿਹਾਰ ਦੇ, ਜਿਹੜੇ ਅਪਰਾਧੀ ਨੱਠ ਕੇ ਆਏ ਹੋਏ ਹੈ, ਉਹਨਾਂ ਨੂੰ ਇੱਥੇ ਪਨਾਹ ਦਿੰਦਾ ਹੈਗਾ। ਉਸ ਤੋਂ ਬਾਅਦ ਇਹ ਉਹਨਾਂ ਨੂੰ ਵੀ ਇਹਨਾਂ ਨੂੰ ਬਿਜਲੀ ਦਿੰਦਾ ਸਬ ਮੀਟਰ ਲਾ ਕੇ, ਜੋ ਕਿ ਇਲੀਗਲ ਹੈਗਾ। ਓਪਨ ਦੇ ਵਿੱਚ ਮੀਟ ਵੱਢਦੇ ਆ, ਜਿਹੜਾ ਉਹਦਾ ਵੇਸਟ ਹੁੰਦਾ ਉਹ ਸਾਡੇ ਗੇਟ ਦੇ ਅੱਗੇ ਸਿੱਟ ਜਾਣਾ, ਕਦੀ ਕਿਤੇ ਫੈਸ ਸਿੱਟ ਦੇਣਾ, ਕਦੀ ਕਿਤੇ। ਹੈਲਥ ਦੇ ਇਸ਼ੂ ਬਹੁਤ ਹੈਗੇ ਇੱਧਰ। ਤੇ ਇਹ ਆ ਕੇ ਹੁਣ ਸਾਨੂੰ ਕਹਿੰਦਾ ਮੈਂ ਤੁਹਾਡਾ ਗੇਟ ਵੀ ਬੰਦ ਕਰੂੰਗਾ, ਤੁਹਾਡਾ ਇੱਧਰੋਂ ਟਰਾਂਸਫਾਰਮਰ ਵੀ ਚੱਕੂੰਗਾ ਤੇ ਮੈਂ ਇੱਥੇ ਇਲੀਗਲ ਕੰਸਟਰਕਸ਼ਨ ਕਰੂੰਗਾ, ਤੁਸੀਂ ਕਰ ਲਓ ਜੋ ਕਰਨਾ ਹੈ। ਅਸੀਂ ਪੁਲਿਸ 'ਚ ਇਹਦੀ ਕੰਪਲੇਂਟ ਦਿੱਤੀ ਸੀਗੀ। ਅੱਜ ਅਸੀਂ ਉੱਧਰੋਂ ਦੀ ਮਜ਼ਦੂਰ ਬੁਲਾ ਕੇ ਸਾਰਾ ਜਿਹੜਾ ਇਹਨੇ ਮਲਬਾ ਸਾਡੇ ਅੱਗੇ ਸਿੱਟਿਆ ਸੀ, ਉਹ ਸਾਈਡ 'ਤੇ ਕਰਾ ਰਹੇ ਸੀ। ਉਸ ਦੌਰਾਨ ਇਹ ਆ ਗਿਆ ਜੀ ਹਥਿਆਰ ਲੈ ਕੇ। ਇਹਨੇ ਹਥਿਆਰ ਵੀ ਸ਼ਾਰਪਨ ਆਬਜੈਕਟ ਸੀਗਾ, ਜਿਹੜੇ ਨਾਲ ਮੱਛੀ ਮੁਰਗੇ ਵੱਢਦੇ ਆ, ਉਹਦੇ ਨਾਲ ਵੀ ਪਹਿਲਾਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਬਾਅਦ 'ਚੋਂ ਇਹਨਾਂ ਨੇ ਸਾਡੇ ਤੇ ਇੱਟਾਂ ਮਾਰੀਆਂ, ਜਿਸ 'ਚ ਮੇਰੇ ਫਾਦਰ ਘਾਇਲ ਵੀ ਹੋਏ ਆ, ਉਹਨਾਂ ਦੇ ਟਾਂਕੇ ਲੱਗੇ ਆ ਛੇ।
ਲੱਗਦਾ ਗੁੰਡਾਗਰਦੀ ਜ਼ਿਆਦਾ?
ਬਹੁਤ ਜ਼ਿਆਦਾ ਗੁੰਡਾਗਰਦੀ ਹੈ ਜੀ ਇੱਥੇ। ਇੱਥੇ ਨਸ਼ੇ ਵੇਚਦੇ ਆ, ਤੁਸੀਂ ਹੁਣ ਵੀ ਜਾਓਗੇ, ਮੈਂ ਹੁਣ ਵੀ ਆ ਰਿਹਾ ਸੀਗਾ ਜਦ, ਤਦ ਵੀ ਬੱਚਿਆਂ ਨੂੰ ਨਸ਼ੇ ਵੇਚਦੇ ਆ, ਬੱਚੇ ਇੱਧਰ ਨਸ਼ੇ ਕਰਦੇ ਹੈਗੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਇਹਨਾਂ ਦੀ ਗੁੰਡਾਗਰਦੀ ਹੈ। ਜਦ ਜਿਨ੍ਹਾਂ ਨੂੰ ਇਹਨਾਂ ਨੇ ਦੁਕਾਨਾਂ ਦਿੱਤੀਆਂ ਹੋਈਆਂ, ਉਹ ਵੀ ਇਹਨਾਂ ਤੋਂ ਪਰੇਸ਼ਾਨ ਹੈ। ਪਰਸੋਂ ਵੀ ਇਹਨਾਂ ਨੇ ਇੱਕ ਬੰਦਾ ਇੱਥੇ ਕੁੱਟਿਆ ਹੈਗਾ ਉਹਨੂੰ। ਉਹ ਆ ਸਾਡੇ ਕੋਲ ਆਇਆ, ਕਹਿੰਦਾ ਬਾਊ ਜੀ ਤਾਂ ਮੈਨੂੰ ਇਹਨਾਂ ਨੇ ਪਰਸੋਂ ਮਾਰਿਆ ਹੈਗਾ।
ਅੱਛਾ, ਉਹਨਾਂ ਆਰੋਪ ਲਾਇਆ ਵੀ ਇੱਦਾਂ ਅੱਗੇ ਗਲੀ ਦੇ ਧੱਕੇ ਨਾਲ ਗਲੀ ਕਰਨਾ ਚਾਹੁੰਦੇ ਆ ਜੀ।
ਗਲੀ ਨਹੀਂ ਕੱਢਣਾ ਚਾਹੁੰਦੇ, ਜਿਹੜੀ ਗਲੀ ਹੈ ਉਸ ਤੇ ਕਬਜ਼ਾ ਕਰਨਾ ਚਾਹੁੰਦੇ, ਜਿਹੜੀ ਰਜਿਸਟਰੀ 'ਚ ਗਲੀਆਂ ਲਿਖ ਕੇ ਦਿੱਤੀਆਂ ਹੋਈਆਂ। ਸਾਡੀ ਫੈਕਟਰੀ ਬਿਲਕੁਲ ਐਂਡ ਤੇ ਹੈ, ਸਾਰੀ ਜਿਹੜੀ ਹੈਗੀ ਹੈ ਐਂਡ ਤੇ ਹੀ ਗਲੀ ਹੈਗੀ ਸਾਡੀ ਫੈਕਟਰੀ ਤੇ ਹੀ। ਇਹ ਸਾਡੀ ਫੈਕਟਰੀ ਦੀ, ਕਹਿੰਦਾ ਤੁਹਾਡੀ ਫੈਕਟਰੀ ਦੇ ਅੱਗੇ ਗਲੀ ਨਹੀਂ ਹੈ, ਇਹ ਤਾਂ ਮੇਰਾ ਪਲਾਟ ਹੈ, ਜਿੱਥੇ ਕਿ ਬਿਜਲੀ ਦੀ ਲਾਈਨ ਵੀ ਆਈ ਹੋਈ ਹੈ, ਟਰਾਂਸਫਾਰਮਰ ਵੀ ਪਏ ਹੈਗੀ ਹੈ, ਸਭ ਕੁਝ ਹੈਗਾ, ਸਾਡਾ ਗੇਟ ਵੀ ਹੈ 2010 ਤੋਂ।
ਲੱਗਦਾ ਵੀ ਕੋਈ ਕਾਗਜ਼ੀ ਕਾਰਵਾਈ ਹੈ ਤੁਹਾਡੇ ਕੋਲ ਵੀ ਗਲੀ ਵਿੱਚ ਸ਼ੋਅ ਹੋਵੇ ਵੀ ਗਲੀ ਵਿੱਚ ਗਲੀ?
ਮੈਨੂੰ ਆਹ ਰਜਿਸਟਰੀਆਂ ਪਈਆਂ ਜੀ ਮੇਰੇ ਕੋਲ, ਸਾਰੀਆਂ ਰਜਿਸਟਰੀਆਂ ਪਈਆਂ। ਇੱਕ ਇੱਕ ਰਜਿਸਟਰੀ 'ਚ 28 ਫੁੱਟ ਇਹਨੇ ਗਲੀ ਲਿਖ ਕੇ ਦਿੱਤੀ ਹੋਈ ਹੈ, ਜਿਹਦੇ 'ਚ ਗਵਾਹ ਵੀ ਇਹ ਹੈਗਾ। ਇਹਨੇ ਹੀ ਇਹ ਜਗ੍ਹਾ ਦਵਾਈਆਂ ਸੀ ਸਾਨੂੰ, ਇਹ 'ਚ ਗਵਾਹ ਵੀ ਇਹੀ ਹੈਗਾ। ਤਹਿਸੀਲਦਾਰ ਦੇ ਕੋਲ ਫੋਟੋ ਆਈਆਂ ਹੋਈਆਂ ਇਹਦੀਆਂ।
ਕਿ ਪੁਲਿਸ ਤੋਂ ਕੀ ਚਾਹੁੰਦੇ ਹੋ ਵੀ ਕੀ ਹੋਣਾ ਚਾਹੀਦਾ ਤੁਹਾਡਾ ਨਾਲ?
ਅਸੀਂ ਇਹੀ ਚਾਹੁੰਦੇ ਹਾਂ ਜੀ, ਇੱਕ ਤਾਂ ਇਹਨੂੰ ਇੱਥੇ ਪਰਚਾ ਦਰਜ ਕਰਕੇ ਇਹਨੂੰ ਅੰਦਰ ਕੀਤਾ ਜਾਵੇ। ਇੱਥੇ ਇਹਨੇ ਮੇਰੇ ਫਾਦਰ ਤੇ ਜਾਨਲੇਵਾ ਹਮਲਾ ਕੀਤਾ, ਸਾਡੇ ਤੇ ਜਾਨਲੇਵਾ ਹਮਲਾ ਕੀਤਾ। ਦੂਸਰਾ ਇੱਧਰੋਂ ਇਹ ਇਲੀਗਲ ਮਾਰਕੀਟ ਇਹ ਚੱਕੀ ਜਾਵੇ। ਅਸੀਂ ਪ੍ਰਸ਼ਾਸਨ ਤੋਂ ਇਹੀ ਚਾਹੁੰਦੇ ਹਾਂ, ਐਮਸੀ ਤੋਂ ਇਹੀ ਚਾਹੁੰਦੇ ਹਾਂ, ਹੈਲਥ ਡਿਪਾਰਟਮੈਂਟ ਤੋਂ ਚਾਹੁੰਦੇ ਹਾਂ ਵੀ ਇੱਧਰੋਂ ਜਿਹੜਾ ਇਹਨਾਂ ਨੇ ਗੰਦ ਪਾਇਆ ਹੋਇਆ ਇਹ ਚੱਕਿਆ ਜਾਵੇ।
ਮੈਂ ਜਿਹੜੀ ਵੀਡੀਓ ਦਿਖਾ ਰਹੇ ਕੈਮਰੇ ਦੇ ਵਿੱਚ ਅੱਜ ਤੁਹਾਡੇ ਕੋਲ ਹੈ ਕੈਮਰੇ ਦੀ ਵੀਡੀਓ ਤੁਹਾਡੇ ਕੋਲ ਜਿਹੜੀ ਆ ਮਾਰਦੇ ਕੁੱਟਦੇ ਮਾਰਦੇ?
ਹਾਂਜੀ, ਬਿਲਕੁਲ ਹੈਗੀਆਂ, ਸਾਰੀਆਂ ਹੈਗੀਆਂ।
ਤੇ ਕੈਮਰੇ ਲੱਗੇ ਤੁਹਾਡੇ?
ਹਾਂਜੀ, ਲੱਗੇ ਹੋਏ ਆ।
ਕੈਮਰੇ ਵਿੱਚ ਆ ਰਹੇ ਕੁੱਟਦੇ ਮਾਰਦੇ ਇਸ
ਹਾਂਜੀ, ਬਿਲਕੁਲ ਹੈਗੇ ਆ। ਸਾਡੇ ਕੋਲ ਉੱਦਾਂ ਵੀ ਬਣੀ ਹੋਈ ਆ, ਜਿਹੜਾ ਇਹ ਗੰਡਾਸਾ ਜਿਹਾ ਲੈ ਕੇ ਘੁੰਮਦਾ ਪਿਆ ਹੈਗਾ ਅਤੇ ਇਹਨੇ ਮਾਰਨ ਦੀ ਕੋਸ਼ਿਸ਼ ਤਾਂ ਉਸ ਵੇਲੇ ਵੀ ਕੀਤੀ ਹੈ ਪਹਿਲਾਂ ਵੀ।